ਅੰਦਰ ਬੜੀ ਤੂੰ ਆਪ ਤਾਂ ਮੌਜ ਨਾਲ ਦੇਖ ਲੈ, ਇਹਨੂੰ ਆਏ ਨਹੀਂ ਆਉਂਦੀ ਵੀ ਫੋਨ ਕਰਨ ਦਾ ਵੀ ਕੋਈ ਟਾਈਮ ਹੁੰਦਾ ਹੈ। ਦੱਸ, ਆਪ ਤਾਂ ਤੂੰ ਸਾਢੇ ਤਿੰਨ ਉੱਠ ਖੜਦੀ ਆ, ਸਾਰੀ ਦੁਨੀਆ ਤਾਂ ਨਹੀਂ ਚਿੜੀਆਂ ਬੋਲਦਿਆਂ ਨਾਲ ਉੱਠਦੀ, ਤਪਾ ਮਾਰਿਆ ਨਾ ਨਾ। ਦੇਖ ਲੈ ਕਿਵੇਂ ਮੇਲਣ ਬਣੀ ਬੈਠੀ ਆ।
ਆ ਗਈ।
ਮੈਂ ਤਾਂ ਆਉਣਾ ਹੀ ਸੀਗਾ ਜਦੋਂ ਐਡਾ ਤੜਕੇ ਤੜਕੇ ਵਾਇਰਲਸਾਂ ਲਾਤੀਆਂ।
ਚੱਲ ਲੈ ਬਹਿ ਜਾ ਪੁੱਤ।
ਲੈ ਦੱਸ। ਮੇਰੀ ਗੱਲ ਸੁਣ ਲੈ ਪੁੱਤ, ਪਤਾ ਮਿੱਠੇ ਜਿਹੇ ਪੋਚੇ ਮੈਨੂੰ ਤਾਂ ਨਾ ਮਾਰਿਆ ਕਰ। ਤੂੰ ਐਂ ਦੱਸ, ਐਡਾ ਤੱਦੀ ਦਾ ਫੋਨ ਕੀਤਾ ਨਹੀਂ, ਮੈਂ ਤਾਂ ਉਹੀ ਡਰ ਗਈ ਜਦੋਂ ਸਾਢੇ ਤਿੰਨ ਤੇਰੀਆਂ ਘੰਟੀਆਂ ਵੱਜ ਗਈਆਂ। ਮੈਂ ਕਿਹਾ ਖਾਨੀ ਜੈ ਵੱਡੀ ਦੀ ਕਿਹਦੇ ਨਾਲ ਲੜ ਪਈ ਹੈ? ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਕੱਢਤੀ ਤੈਂ।
ਲੜੀ ਕਾਹਨੂੰ ਆ ਪੁੱਤ?
ਹਾਂ, ਮੈਂ ਨਾ ਮੈਨੂੰ ਪਤਾ ਲੜੀ ਹੋਵੇਗੀ, ਜਾਂ ਤਾਂ ਮਾਸੜ ਨਾਲ ਲੜੀ ਹੋਏਗੀ, ਉਹਨੇ ਫਿਰ ਤੈਨੂੰ ਦਿੱਤੇ ਹੋਣੇ ਦੱਖੂ ਦਾਣੇ।
ਨਹੀਂ, ਮੈਂ ਨਹੀਂ ਲੜੀ ਹੈਗੀ।
ਹਾਂ, ਹੋਰ ਕਿਸੇ ਕਿਸੇ ਗਲੀ ਗਵਾਂਢ ਨਾਲ ਲੜ ਪਈ?
ਤੂੰ ਨਾ ਕਿਸੇ ਗਲੀ ਗੁਆਂਢ ਚ। ਮੇਰੀ ਮੇਰੀ ਗੱਲ ਸੁਣ ਲੈ, ਤੂੰ ਤਾਂ ਮੇਰਾ ਸੱਚ ਮੰਨ ਲੈ, ਇਹ ਮੰਨਦੇ ਨਹੀਂ, ਨਾ ਤਾਂ ਮੇਰੀ ਧੀ ਮੇਰਾ ਸੱਚ ਮੰਨਦੀ ਆ, ਨਾ ਤੇਰਾ ਮਾਸੜ।
ਬੂ ਮੈਂ ਮਰ ਜਾ। ਹਾਂ ਹਾਂ ਹਾਂ। ਨਾ ਫਿਰ ਮੇਰੀ ਗੱਲ ਸੁਣ, ਸਾਰਾ ਦਿਨ ਮੇਰੀ ਧੀ ਮੇਰੀ ਧੀ, ਇਹੀ ਜਿਹੀ ਧੀ ਦੇ ਫਿਰ ਕਿਉਂ ਗੁਣ ਗਾਉਣੀ ਹੁੰਨੀ ਆ ਜੇ ਤੇਰਾ ਸੱਚ ਨਹੀਂ ਮੰਨਦੀ?
ਨਹੀਂ ਫਿਰ ਮੈਂ ਮੈਂ ਮਾਂ ਹੈ ਨਾ, ਮਾਂ ਤੋਂ ਤਾਂ ਨਹੀਂ ਮਾਂ ਕਮਾ ਹੋਈ ਨਾ, ਬੱਚੇ ਤਾਂ ਹੋ ਜਾਂਦੇ ਨੇ।
ਹਾਂ ਹਾਂ ਹਾਂ, ਫਿਰ ਫੋਨ ਧੀ ਨੂੰ ਲਾਇਆ ਕਰ ਤੇ ਤਪਾ ਤਾਂ ਮੈਨੂੰ ਦਿੰਨੀ ਆ ਫੋਨ ਕਰਕੇ।
ਮੇਰੀ ਗੱਲ ਸੁਣ, ਨਹੀਂ ਤੂੰ ਮੇਰੀ ਸੁਣ ਲੈਨੀ ਆ ਪੁੱਤ, ਤੈਨੂੰ ਤਾਂ।
ਹਾਂ, ਸੁਣਾ ਦੇ, ਚੱਲ ਸੁਣਾ ਦੇ।
ਹਾਂ, ਮੇਰੀ ਗੱਲ ਸੁਣ, ਉਹ ਮੇਰੀ ਨਣਦ ਆ ਨਾ ਜਿਹੜੀ ਰਣਜੀਤ ਕੌਰ, ਉਹਨੇ ਮੈਂ ਐਂ ਚੱਕ ਰੱਖੀਆਂ।
ਹਾਂ। ਨਾ ਕਿਹੜੀ ਗੱਲ ਤੋਂ, ਕਿਉਂ ਡਰਦੀ ਹੁੰਨੀ ਆ ਉਹ ਤੋਂ?
ਹਾਂ, ਬਸ ਮੈਂ ਤਾਂ ਐਂ ਡਰ ਜਾਂਦੀ ਆ, ਉਹ ਜੇ ਮੈਨੂੰ ਐ ਸੱਭਿਆਚਾਰ ਦਾ ਚਾਅ ਵਾਲਾ, ਮੈਂ ਤਾਂ ਸੰਭਾਲੀ ਬੈਠੀ ਆਂ ਗੀਤ ਗੂਤ ਗਾਉਣ ਦਾ।
ਹਾਂ, ਨਹੀਂ ਆਪਾਂ ਤਾਂ ਸੱਭਿਆਚਾਰਕ ਤੀਵੀਂ ਆ, ਉਹਨੂੰ ਕੀ ਲੱਖਣ ਹੈ ਇਹਨਾਂ ਗੱਲਾਂ ਦਾ।
ਹਾਂ ਹਾਂ, ਮੈਂ ਤਾਂ ਉਹਨੂੰ ਨਾਲੇ ਨਾਲ ਗੀਤ ਸਿਖਾ ਕੇ ਨਾਲ ਗੀਤ ਪਾਉਣੀ ਆ।
ਹਾਂ ਹਾਂ, ਬਸ ਆਹੀ ਤਾਂ ਗਲਤੀਆਂ ਕਰ ਲੀਆਂ। ਉਹੀ ਗੱਲ, ਮੈਂ ਇਸ ਮੂਹਰੇ ਬੀਣ ਵਜਾਉਣ ਦਾ ਕੀ ਫਾਇਦਾ? ਤੈਨੂੰ ਕੀ ਲੋੜ ਸੀ ਉਹਨੂੰ ਸਿਖਾਉਣ ਦੀ?
ਹਾਂ ਹਾਂ, ਬਸ ਮੈਂ ਮੈਂ ਆਖਿਆ ਚੱਲ ਨਾਲੇ ਜੀ ਲੱਗਿਆ ਰਹੂ ਇਹਦਾ।
ਹਾਂ ਹਾਂ, ਲਾ ਲਾ ਜੀ ਲਾ ਲਾ, ਫਿਰ ਹੁਣ ਕਾਹਨੂੰ ਮੈਨੂੰ ਫੋਨ ਕਰਦੀ? ਉਹ ਤਾਂ ਪੱਟੀਆਂ ਨਹੀਂ ਵੱਜਣ ਦਿੱਤੀਆਂ ਤੈਂ। ਮੈਂ ਤੇ ਮੇਰੀ ਗੱਲ ਸੁਣ ਲੈ ਪਹਿਲਾਂ, ਮੈਨੂੰ ਗੁੱਸਾ ਚੜਿਆ ਪਿਆ ਹੈਗਾ।
ਜਦ ਮੈਂ
ਉਦੋਂ ਤੈਨੂੰ ਮੈਂ ਕਹਿੰਦੀ ਸੀ ਵੀ ਮੇਰੇ ਨਾਲ ਗੀਤ ਗਾ ਲਿਆ ਕਰ, ਮੰਨੀ ਮੇਰੀ ਇੱਕ ਨਾ, ਮੇਰੀ ਨਣਦ ਮੇਰੀ ਨਣਦ, ਹੁਣ ਭਰ ਲਾ।
ਹੂੰ ਨਹੀਂ, ਮੈਂ ਉਹਨੂੰ ਬਾਹਲਾ ਪਿਆਰ ਕਰਦੀ ਆ, ਹੁਣ ਵੀ ਕਰਦੀ ਆ, ਉਹ ਚਾਹੇ ਮੇਰੇ ਖੌਂਸਲੇ ਮਾਰਦੀ ਆ, ਭਰਾ ਨੂੰ ਸਿਖਾ ਦਿੰਦੀ ਆ, ਕਦੇ ਮੇਰੀ ਕੁੜੀ ਨੂੰ ਸਿਖਾ ਦਿੰਦੀ ਆ।
ਹਾਂ ਹਾਂ, ਫਿਰ ਮੇਰੀ ਮੇਰੀ ਗੱਲ ਸੁਣ, ਜਦੋਂ ਭਰਾ ਨੂੰ ਸਿਖਾਉਂਦੀ ਆ ਬਾਈ ਤੁਹਾਡੇ 'ਚ ਹੀ ਕਣ ਕੰਡਾ ਹੈ ਨਹੀਂਗਾ। ਦੇਖ, ਮੈਂ ਇਹ ਨਹੀਂ ਕਹਿੰਦੀ ਵੀ ਇਹ ਤੂੰ ਆਪਦੀ ਨਣਦ ਨੂੰ ਭਾਈ ਪਿੱਛੇ ਕਰ, ਠੀਕ ਹੈ?
ਹੂੰ
ਜਿੱਥੇ ਉਹਦੀ ਗੱਲ ਪਗਾਉਣ ਵਾਲੀ ਗੱਲ ਹੈ ਉੱਥੇ ਉਹਦੀ ਗੱਲ ਮੰਨ। ਜਿੱਥੇ ਉਹ ਤੇਰੇ ਤੇ ਵਾਧਾ ਕਰਦੀ ਐ, ਐਵੇਂ ਮੁਰਗੀ ਵਾਂਗੂ ਧੌਣ ਮਰੋੜ ਲਿਆ ਕਰ। ਨਹੀਂ ਮੈਨੂੰ ਦੱਸ, ਮੈਂ ਨਹੀਂ ਡਰਦੀ ਡਰਦੀ ਹੁਣ ਕਰੀਏ।
ਹੈਗੀ ਤਾਂ ਘਰੇ। ਹਾਂ, ਹੌ ਹੌਲੀ ਹੌ ਹੌਲੀ ਬੋਲ, ਤੇਰੇ ਮਾਸੜ ਨੂੰ ਨਾ ਤੇਰੇ ਮਾਸੜ ਨੂੰ ਨਾ ਪਤਾ ਲੱਗ ਜੇ, ਹੌਲੀ ਬੋਲ।
ਹਾਂ, ਕੱਢ ਇਹਨੂੰ ਬਾਹਰ, ਇਹਨੂੰ ਦੇਵਾਂ ਪਤਾ, ਹੁਣ ਬੋਲ ਕੇ ਦਿਖਾਵੇ ਮੇਰੇ ਮੂਹਰੇ। ਮੈਂ ਨਹੀਂ ਡਰਦੀ ਡਰਦੀ, ਹੌਲੀ ਬੋਲ।
ਮੈਂ ਤਾਂ ਭਾਈ ਇਹਨਾਂ ਸਾਰੇ ਟੱਬਰ ਤੋਂ ਪੁੱਤ ਡਰਦੀ ਹਾਂ।
ਹਾਂ, ਕ- ਫਿਰ ਮਾਸੜ ਕੀ ਇੱਥੇ ਗੋਲੀ ਚਲਾ ਦੂ ਮੇਰੇ ਤੇ ਹੈ? ਤੂੰ ਹੀ ਇਹਨਾਂ ਦੇ ਰੋਬ ਚੱਲੀ ਜਾਂਦੀ ਐ, ਮੈਂ ਨਹੀਂ ਚੱਲਦੀ ਹੈਗੀ।
ਹਾਂ ਕੋਈ ਹਾਂ ਕੋਈ ਨਾ ਪੁੱਤ, ਤੂੰ ਹੀ ਮੇਰੀ ਸੁਣੇਗੀ ਹਨਾ, ਤੇ ਉਹ ਉਹਨੂੰ ਹੌਲੀ ਹੌਲੀ ਸਮਝਾ ਦੀ।
ਹਾਂ, ਮੇਰੀ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣ ਲਾ।
ਹੂੰ ਹੂੰ
ਮੈਂ ਤਾਂ ਸਾਰੇ ਪਿੰਡ 'ਚ ਆਪਦੇ ਬਿਨਾਂ ਸਰਪੰਚੀ ਦੀਆਂ ਵੋਟਾਂ ਲੜੀ ਤੋਂ ਸਰਪੰਚਣੀਆਂ, ਸਾਰੇ ਰੌਲੇ ਰੱਪੇ ਲੋਕਾਂ ਨੇ ਮੈਂ ਨਿਬੇੜਦੀਆਂ।
ਹੁਣ ਤੇਰੇ ਘਰ ਦਾ ਰੌਲਾ ਵੀ ਮੈਂ ਨਿਬੇੜੂ, ਤੂੰ ਬਸ ਮੈਨੂੰ ਗੱਲ ਖੁੱਲ ਕੇ ਦੱਸਿਆ ਕਰ, ਮੈਥੋਂ ਚੋਰੀਆਂ ਜਿਹੀਆਂ ਨਾ ਰੱਖਿਆ ਕਰ।
ਮੈਂ ਚੋਰੀ ਭੋਰਾ ਨਹੀਂ, ਤਾਂ ਹੀ ਮੈਂ ਤੈਨੂੰ ਬੁਲਾਇਆ, ਤਾਂ ਹੀ ਤੈਨੂੰ ਤਿੰਨ ਵਜੇ ਫੋਨ ਖੜਕਾ।
ਹਾਂ
ਅੱਜ ਮੇਰਾ ਬਾਹਲਾ ਚਿੱਤ ਉਹ ਸੀ।
ਹਾਂ, ਮੇਰਾ ਤਾਂ ਕਾਲਜਾ ਕੱਢਤਾ ਨਾ, ਮੇਰਾ ਤਾਂ ਉਹਦਾ ਬਲੱਡ ਵਧਿਆ, ਰਾਹ 'ਚ ਦੋ ਗੋਲੀਆਂ ਲਈਆਂ ਬਲੱਡ ਦੀਆਂ।
ਹਾਂ ਹਾਂ ਹਾਂ। ਹਾਏ ਹਾਏ, ਆਈ
ਮੈਂ ਕਿਹਾ ਖਾਨੀ ਕੀ ਹੋ ਗਿਆ, ਕਿਹਦੇ ਨਾਲ ਲੜ ਪਈ, ਕਿਹਨੇ ਕੁਛ ਕਹਿਤਾ।
ਆ ਇੰਨਾ ਵੀ ਨਾ ਤੂੰ ਫਿਕਰ ਕਰ।
ਹਾਂ, ਆਪ ਕੋਲ ਵਾਂਗੂ ਬੈਠੀ ਐ ਬਣੀ ਠਣੀ, ਲੈ ਦੱਸ।
ਨਿਕਾਹ ਦਾ ਬਣੀ ਠਣੀ।
ਹਾਂ
ਮੇਰੀ ਗੱਲ ਸੁਣ, ਮੈਂ ਉਹਨੂੰ ਬਹੁਤ ਪਿਆਰ ਕਰਦੀ ਆ। ਜੇ ਉਹਦਾ ਕਿਤੇ ਕਹੂ ਇੱਧਰ ਮੇਰਾ ਚਿੱਤ ਢਿੱਲਾ, ਆ ਜਾ ਰਣਜੀਤ ਆਪਾਂ ਗੀਤ ਪਾਈਏ, ਕਹੀਂ ਤੈਨੂੰ ਤਾਂ ਸਾਰਾ ਦਿਨ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਤਾਂ ਨਚਾਰ ਬਣੀ ਰਹਿੰਦੀ ਆ, ਤੂੰ ਤਾਂ ਕੰਜਰੀ ਬਣੀ ਰਹਿੰਦੀ ਆ, ਤੇ ਮੇਰਾ ਤਾਂ ਮੈਂ ਤਾਂ ਭਾਈ ਢਿੱਲੀ ਆਂ, ਮੈਥੋਂ ਨਹੀਂ ਹੁੰਦਾ।
ਹਾਂ ਹੂੰ, ਦੁਰ ਫਿੱਟੇ ਮੂੰਹ, ਦੁਰ ਫਿੱਟੇ ਮੂੰਹ ਅਹੀ ਜੀ ਬੇਅਕਲ ਦੇ। ਹਾਂ,
ਕੁੜੇ ਮੇਰੇ ਨਾਲ ਗੀਤ ਨਹੀਂ ਬਣਾਉਂਦੀ, ਸਗੋਂ ਉਹਨਾਂ ਨੂੰ ਸਿਖਾ ਦਿੰਦੀ ਆ। ਉਹ ਕਿੰਨੂ ਵੀ ਕਹਿੰਦੀ ਆ, ਮਾਂ ਤੂੰ ਇਹਨੂੰ ਕਿਉਂ ਤੰਗ ਕਰਦੀ ਆ?
ਮੇਰੀ ਗੱਲ ਸੁਣ, ਮੈਂ- ਨਾ ਉਹ ਤੇਰੇ ਪੱਖ 'ਚ ਕਿਉਂ ਨਹੀਂ ਖੜਦੀ ਤੇਰੀ ਧੀ? ਮੈਨੂੰ ਐ ਦੱਸ ਦੇ ਵੀ ਵਿੱਚੋਂ ਗੱਲ ਕੀ ਹੈ।
ਉਹ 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 ਆਏ ਨਹੀਂ ਖੜਦੀ, ਉਹ ਨਾ ਮੇਰੀ ਨਣਦ ਦੁਖੀ ਹੈ, ਸਹੁਰਿਆਂ ਨੇ ਤੰਗ ਕਰੀ ਹੈ ਉਹ ਰਹਿ।
ਹਾਂ, ਦੁਖੀ ਦੁਖੀ ਤਾਂ ਮੇਰੀ ਗੱਲ ਸੁਣ ਲੈ ਅਮਰਜੀਤ, ਤੇ ਮੇਰੀ ਗੱਲ ਸੁਣ ਲੈ ਪਹਿਲਾਂ, ਮੇਰੀ ਗੱਲ ਕੱਟਿਆ ਨਾ ਕਰ। ਸਾਰੀ ਦੁਨੀਆ ਹੀ ਦੁਖੀ ਹੈ, ਨਾਨਕ ਦੁਖੀ ਹੈ ਸਭ ਸੰਸਾਰ, ਠੀਕ ਹੈ? ਇਹ ਤਾਂ ਤੁਹਾਨੂੰ ਦੂਰੋਂ ਦੂਰੋਂ ਦੇ ਲੋਕ ਲੱਗਦੇ ਆ ਵੀ ਖੁਸ਼ੀ ਨੇ, ਅੰਦਰੋਂ ਕਿਸੇ ਦਾ ਫਰੋਲ ਲਾ, ਹਰੇਕ ਭਰਿਆੜੀ ਹੈ। ਹਾਂ,
ਹਾਂ, ਉਹ ਕੁੜੀ ਨੂੰ ਆਇਆ ਵੀ ਮੇਰੇ ਅੱਡ ਮੇਰੀ ਭੂਆ ਲੱਗੀ ਆ ਭਾਈ, ਜ਼ਮੀਨ ਪੈਸਾ ਸਾਰਾ ਕੁੜੀ ਨੂੰ ਦਿੱਤਾ ਹੈ। ਕੁੜੀ ਤਾਂ ਕੋਰਟ।
ਬਸ ਬਸ ਬਸ, ਆਹੀ ਗੱਲ ਹੈ ਫਿਰ, ਖਾਣ ਮਿੱਠਾ ਹੈਗਾ ਨਹੀਂ, ਮਾਂ ਪਿਆਰੀ ਨਹੀਂ, ਕੱਲਾ ਖਾਣ ਮਿੱਠਾ ਹੋ ਗਿਆ।
ਹਾਂ ਹਾਂ, ਬਸ ਹੋਰ ਖਾਣ ਮਿੱਠਾ ਹੈ।
ਹਾਂ ਹਾਂ,
ਉਹ ਫਿਰ ਤਾਂ ਤੇਰੇ ਕੋਲੇ ਮੈਂ ਅਪਰੋਚ ਕਰਦੀ ਹੁੰਦੀ ਆ ਧੀਏ, ਵੀ ਮਾੜਾ ਜਿਹਾ ਹੌਲੀ ਹੌਲੀ ਦੋਹਾਂ ਨੂੰ ਸਮਝਾ ਜਾ।
ਹੁਣ ਮੇਰੀ ਗੱਲ ਸੁਣ, ਹੁਣ ਤੂੰ ਮੇਰੀ ਗੱਲ ਸੁਣ ਲੈ, ਮੇਰਾ ਤਾਂ ਬਲੱਡ ਵੱਧ ਗਿਆ। ਜਿਹੜੀਆਂ ਤੈਨੂੰ ਪੁੱਠਾ ਸਿੱਧਾ ਬੋਲਦੇ ਆ ਬਾਈ, ਮੈਂ ਤਾਂ ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ, ਮੈਂ ਨਹੀਂ ਝੱਲਦੀ ਵੀ ਤੈਨੂੰ ਕੋਈ ਪੁੱਠਾ ਬੋਲ ਜੇ।
ਚੰਗਾ, ਸ਼ਾਬਾਸ਼ ਏ ਧੀ, ਸ਼ਾਬਾਸ਼ ਏ ਧੀਏ ਤੇਰੇ।
ਲੱਗੀ ਸਮਝ? ਉਹ ਤਾਂ ਹੁਣ ਤੂੰ ਉਮਰੋਂ ਲੰਘੀ ਪਈ ਆ, ਨਹੀਂ ਮੈਂ ਤਾਂ ਤੈਨੂੰ ਇਹਨਾਂ ਦੇ ਘਰੋਂ ਕੱਢ ਕੇ ਤੈਨੂੰ ਕਿਤੇ ਹੋਰ ਥਾਂ ਬਹਾ ਦਿੰਦੀ।
ਨਹੀਂ ਹਾਏ ਤਾਂ ਪਤਾ ਕਾਹਨੂੰ ਕਹਿਣੀ ਐ।
ਹਾਂ, ਆਏ ਨਹੀਂ ਫਿਰ ਮੇਰੀ ਗੱਲ ਸੁਣ, ਫਿਰ ਹੁਣ ਤੈਨੂੰ ਸਾਰੀ ਉਮਰ ਤਾਂ ਨਹੀਂ ਨਰਕ 'ਚ ਡਿੱਗਣਾ ਸੀ। ਜੇ ਤੂੰ ਪਹਿਲਾਂ ਮੈਨੂੰ ਕਿਤੇ ਦੱਸਦੀ, ਆਪਾਂ ਇੱਥੋਂ ਨਿਕਲ ਚੱਲਦੇ।
ਹਾਂ ਹਮ,
ਹਾਂ, ਹੁਣ ਕੱਟੀ ਚੱਲ, ਛਿੱਤਰ ਖਾਈ ਚੱਲ ਇਹਨਾਂ ਦੇ।
ਹਾਂ ਚੱਲ ਹੁਣ ਚੱਲ ਹੁਣ ਤੂੰ ਦੁਖੀ ਨਾ ਹੋ, ਆਪਾਂ ਤਾਂ ਇੱਕ ਗੀਤ ਪਾਈਏ, ਮੇਰਾ ਤਾਂ ਗੀਤਾਂ ਨਾਲ ਹੀ ਜੀ ਲੱਗਦਾ ਹੈ।
ਹਾਂ ਹਾਂ, ਗੀਤ ਮੇਰੀ ਗੱਲ ਸੁਣ ਲੈ, ਨਣਦ ਤੇ ਹੀ ਪਾ ਗੀਤ। ਉਹ ਨਹੀਂ ਗਾਉਂਦੇ ਹੁੰਦੇ, ਕਹਿੰਦੇ ਹੁੰਦੇ ਆ, ਪਿਆਰ ਵੀ ਨਣਦ ਭਰਜਾਈ ਦਾ ਹੁੰਦਾ ਤੇ ਫਿਰ ਇੱਟ ਕੁੱਤੇ ਵਾਲਾ ਬੈਰ ਵੀ ਨਣਦ ਭਰਜਾਈ ਦਾ।
ਲੈ ਹਾਂ ਹਾਂ।
ਤੁਹਾਡਾ ਤਾਂ ਹੁਣ ਇੱਟ ਕੁੱਤੇ ਵਾਲਾ ਬੈਰ ਹੋ ਗਿਆ ਵੀਰ। ਇਹਦੇ ਤਾਂ ਮੇਰੀ ਗੱਲ ਸੁਣ ਲੈ, ਹੁਣ ਇੱਕ ਅੱਧੇ ਦਾ ਸਿਰ ਪਾੜ ਕੇ ਹਟੂ। ਹਾਂ, ਹੁਣ ਜੇ ਮੈਂ ਉਹਨੂੰ ਕੁਛ ਕਹੀ ਤਾਂ ਉਹਨੂੰ ਮਹਾਰਾਣੀ ਨੂੰ ਅੰਦਰ ਏਸੀ ਲਾ ਕੇ ਸੁੱਤੀ ਪਈ ਹੈ।
ਨਾ ਆਈ ਆਈ ਉਹ ਪਈ ਯਾਰ, ਸੁਣ ਨਾ ਜਾਵੇ, ਹੌਲੀ ਬੋਲ।
ਹਾਂ, ਨਾ ਹਜੇ ਕਿ ਹੌਲੀ ਬੋਲ।
ਹੋਰ ਮੈਨੂੰ ਤਾਂ ਫਿਰ ਲੜਾ ਦੂ ਤੇਰੇ ਮਾਸੜ ਨੂੰ, ਉਧਰੋਂ ਕੁੜੀ ਮੇਰੇ ਮਗਰ ਪਈ ਹੋਊਗੀ ਹਨਾ।
ਹਾਂ ਹਾਂ ਹਾਂ,
ਲੈ ਆਪਾਂ ਗੀਤ ਗਾਈਏ ਤੇ ਮੇਰੇ ਕੋਲੇ ਕਰ ਦੇ, ਮੈਨੂੰ ਦੂਰੋਂ ਸੁਣ। ਹਾਂ ਚੱਲ ਲੈ ਆਪਾਂ ਤਾਂ ਗੀਤ ਪਾਈਏ, ਮੇਰਾ ਤਾਂ ਚੱਲ ਤੇਰਾ ਚਿੱਤ ਖੁਸ਼ ਕਰਾਂ ਨਾਲੇ।
ਚੱਲ ਫਿਰ ਉਹ ਸੁਣਾ ਦੇ, ਨਣਦ ਦੇ ਪੁਆੜੇ ਹੱਥੀਏ, ਕੋਈ ਤੇਰੀ ਵੀ ਨਨਾਣ ਬਣ ਜਾਵੇ।
ਹੁਣ ਲੱਗੇ ਉਹਨੂੰ ਪਤਾ ਹਨਾ।
ਹਾਂ, ਲੈ ਉੱਚੀ ਉੱਚੀ ਗਾਈ, ਮੈਂ ਤਾਂ ਸੁਣਾਉ ਕੋਈ ਨਹੀਂ, ਆਉਣ ਦੇ ਸਹੀ।
ਲੈ
ਹੁਣ ਦੇਖ ਲੈ, ਡਰਦੀ ਮਾਰੀ ਮੈਥੋਂ ਨਿਕਲਦੀ ਨਹੀਂ ਉਹ ਅੰਦਰੋਂ, ਉਹਨੂੰ ਪਤਾ ਹੈਗਾ ਵੀ ਮੈਨੂੰ ਦੇਊ ਤਨੇਸੜੀ।
ਹੋਰ ਮੈਂ ਉਹਨੂੰ ਪਤਾ ਵੀ ਇਹਦੀ ਮੈਕਣ ਆ ਗਈ ਹਨਾ।
ਹਾਂ, ਅਮਰਜੀਤ ਇਹ ਤੇਰੇ ਮੂਹਰੇ ਹੀ ਚਲਾ ਜਾਂਦੀਆਂ ਨੇਗੀਆਂ।
ਹਾਂ, ਮੇਰਾ ਮਾੜਾ ਸੁਭਾਅ ਫਿਰ ਨਰਮ ਹੈ ਨਾ, ਮੈਂ ਕੀ ਕਰਾਂ ਮੈਥੋਂ।
ਹਾਂ, ਇਹੀ ਤਾਂ ਸਿਆਪੇ ਪਾਉਂਦਾ ਹੈ। ਜੇ ਤੂੰ ਮਾੜੀ ਜੀ ਕਣ ਕੰਡੇ ਵਾਲੀ ਹੁੰਦੀ, ਕਿਸੇ ਦੀ ਕੀ ਮਜਾਲ ਸੀ ਵੀ ਤੈਨੂੰ ਐ ਬੋਲ ਜਾਂਦਾ।
ਹੂੰ
ਹਾਂ
ਚੱਲ ਛੱਡ ਹੁਣ, ਮੇਰੇ ਤਾਂ ਜਿਹੜਾ ਬੋਲੀ ਜਾਂਦੇ ਨੇ, ਲੈ ਮੈਂ ਤਾਂ ਉਸੇ ਕੰਮ ਤੇ ਫੇਰ ਆ। ਆਪਾਂ ਤਾਂ ਆਪਾਂ ਤਾਂ ਮਾਂ ਬੋਲੀ ਦੀ ਸੇਵਾ ਕਰਦੀ ਆ।
ਹਾਂ, ਚੱਲ ਗਾ ਲੈ, ਗਾ ਗੀਤ ਗਾ, ਮੇ- ਮੇਰੀ ਮੇਰੀ ਸ਼ਾਇ ਤੇ ਗੀਤ ਗਾ, ਤੈਨੂੰ ਕਿਹੜਾ ਰੋਕੂ ਕੰਜਰ।
ਹਾਂ ਲੈ ਚੱਲ, ਲੈ ਆ ਜਾ।
ਹਾਂ ਚੱਲ।
ਦੇ ਪੁਆੜੇ ਹੱਥੀਏ, ਕੋਈ ਤੇਰੀ ਵੀ ਨਨਾਣ ਬਣ ਜਾਵੇ ਨੀ, ਨਣਦ ਦੇ ਪੁਆੜੇ ਹੱਥੀਏ। ਬੋਲ ਸੋਹਣਾ ਰਲ ਗਿਆ ਕੁੜੇ ਆਪਣਾ। ਤੇਰੇ ਵਾਂਗੂ ਉਹ ਵੀ ਵੀਰ ਨੂੰ ਨਿੱਤ ਅਥਰੀ ਲੂਤੀਆਂ ਲਾਵੇ ਨੀ, ਨਣਦ ਦੇ ਪੁਆੜੇ ਹੱਥੀਏ। ਫੇਰ ਤੈਨੂੰ ਪਤਾ ਲੱਗ ਜੇ ਕੀ ਹੁੰਦੀਆਂ ਨੇ ਕੁੜੇ ਪਰਜਾਈਆਂ ਨੀ, ਸਾਰਾ ਪਰਿਵਾਰ ਛੱਡ ਕੇ ਕਿਵੇਂ ਦੂਸਰੇ ਟੱਬਰ ਵਿੱਚ ਆਈਆਂ ਨੀ। ਸੱਸ ਤੈਨੂੰ ਮਿਲੇ ਚੰਦਰੀ, ਜਿਹੜੀ ਪੁੱਤ ਨੂੰ ਰੋਜ਼ ਸਿਖਾਵੇ ਨੀ, ਨਣਦ ਦੇ ਪੁਆੜੇ ਹੱਥੀਏ। ਲੂਣ ਤੇਰਾ ਰਵੇ ਕੁੜਦਾ, ਰਹੇ ਤੁਖ ਦਾ ਕਾਲਜਾ ਤੇਰਾ ਨੀ, ਤੂੰ ਵੀ ਜਾਣ। ਨੀ ਮੈਂ ਤਾਂ ਭੁੱਲ ਗਈ, ਤੂੰ ਹੁਣ ਦੱਸ ਕੀ ਆ। ਉਹ ਦੇਖ ਲੈ, ਮੈਂ ਤਾਂ ਉਹ ਅੱਖਾਂ ਜੀਆਂ ਕੱਢਦੀ ਤੇ ਉਧਰ ਨੂੰ ਨਿਗਾਹ ਹੁੰਦੀ।
ਮੇਰੇ ਵਾਂਗੂ ਤੂੰ ਵੀ ਜਾਣ ਲਈ,
ਕਿਵੇਂ ਰੱਖੀਦਾ ਏ ਸਹੁਰਿਆਂ ਚ ਜੇਰਾ ਨੀ, ਨਣਦ ਦੇ ਪੁਆੜੇ ਹੱਥੀਏ। ਮੇਰੇ ਵਾਂਗੂ ਰੁੱਸਿਆ ਰਵੇ ਤੇਰੇ ਨਾਲ ਤੇਰਾ ਘਰ ਵਾਲਾ ਨੀ, ਪੇਕਿਆਂ ਦੀ ਗਾਲ ਸੁਣ ਕੇ ਤੇਰੇ ਬੁੱਲਾਂ ਉੱਤੇ ਵੱਜਾ ਰਵੇ ਤਾਲਾ ਨੀ। ਤੇਰੇ ਵਾਂਗੂ ਰਹੇ ਮੱਛਰੀ, ਨਿਤ ਨਵਾਂ ਹੀ ਕਲੇਸ਼ ਕੋਈ ਪਾਵੇ ਨੀ, ਨਣਦ ਦੇ ਪੁਆੜੇ ਹੱਥੀਏ। ਕੋਈ ਤੇਰੀ ਵੀ ਨਨਾਣ ਬਣ ਜਾਵੇ ਨੀ, ਰਣਜੀਤ ਕੁਰੇ ਪੁਆੜੇ ਹੱਥੀਏ।
ਹਾਏ, ਨਾ ਸੁਣ ਲਿਆ ਹੋਵੇ।
ਮੈਂ ਕੀ ਡਰਦੀ ਆ ਹੁਣ, ਦੇਖ ਲੈ, ਸੁਣਦੀ ਹੋ ਅੰਦਰ ਆਪਣਾ ਬੋਲ ਜਾਂਦਾ ਹੂੰ। ਹੁਣ ਦੇਖ ਲੈ, ਭਿੱਜੀ ਬਿੱਲੀ ਬਣੀ ਬੈਠੀ ਐ, ਹੁਣ ਨਹੀਂ ਨਿਕਲ ਕੇ ਆਉਂਦੀ।
ਨਹੀਂ, ਜੇ ਤੇਰੇ ਮਗਰੋਂ ਮੇਰੇ ਨਾਲ ਲੜ ਪਈ?
ਲੈ ਦੱਸ, ਫਿਰ ਮੈਂ ਕਿਹੜਾ ਮਰ ਗਈ? ਮੈਨੂੰ ਫੇਰ ਫੋਨ ਕਰਦੀ, ਫੇਰ ਆਜੂ, ਮੈਂ ਤਾਂ ਇਹਨੂੰ ਦੇ ਦੂੰ ਤਨੇਸੜੀ, ਤੈਨੂੰ ਬੋਲ ਕੇ ਦਿਖਾਵੇ।
ਚੰਗਾ।
ਹਾਂ।
ਭੁੱਲੀ ਨਾ ਜਾ, ਉਹ ਤਾਂ ਚੱਲ ਕਰ ਕਿੰਨੂੰ ਵੀ ਸਮਝਾਉਂਗੀ ਉਹਨੂੰ।
ਮੈਂ ਮੈਂ- ਮੈਂ ਤੇਰੀ ਕੁੜੀ ਵੀ ਤੇਰੇ ਪੱਖ ਦੀ ਹੈ ਨਹੀਂ, ਮੈਂ ਤੈਨੂੰ ਦੱਸਾਂ।
ਡਿੰਪਲ ਹੈਗਾ?
ਹਾਂ ਨਾ, ਹੁਣ ਤੱਕ ਫਿਰ ਡਿੰਪਲ ਕਿੱਥੇ ਸੀਗਾ? ਹੁਣ ਤੱਕ ਕਿੱਥੇ ਸੀ? ਮੈਨੂੰ ਫੋਨ ਕਰਨ ਦੀ ਕੀ ਲੋੜ ਪੈ ਗਈ ਸੀ ਤੈਨੂੰ? ਡਿੰਪਲ ਨਿਬੇੜ ਦਿੰਦਾ ਮਸਲਾ।
ਸਾਰੇ ਮੂਹਰੇ ਲਾਈ ਫਿਰਦੀ ਆ, ਡਰ ਜਾਂਦੇ ਆ ਭੈਣੇ ਪੈਸਿਆਂ ਤੋਂ।
ਹਾਂ, ਫਿਰ ਰੌਲਾ ਤਾਂ ਇਹੀ ਹੈ ਵੀ ਉਹ ਤੋਂ ਡਰਦੇ ਹੋ। ਨਾਲੇ ਮੇਰੀ ਗੱਲ ਸੁਣ, ਤੈਨੂੰ ਮਾੜੀ ਮੋਟੀ ਸ਼ਰਮ ਆਉਂਦੀ ਹੈ? ਨਹੀਂ, ਮੈਂ ਤਿੰਨ ਘੰਟੇ ਬੱਸਾਂ 'ਚ ਖੱਪ ਕੇ ਆਈ ਆ, ਕੋਈ ਪਾਣੀ ਦੀ ਘੁੱਟ ਨਹੀਂ, ਕੋਈ ਚਾਹ ਦੀ ਘੁੱਟ ਨਹੀਂ। ਹੁਣ ਇਹਦੇ ਨਾਲ ਦੇ ਦੇ ਲਲਕਾਰੇ ਗੀਤਾਂ ਦੇ। ਹਾਂ।
ਤੂੰ ਤਾਂ ਹੁਣ ਸਾਰ ਫਿਰ ਹੁਣ ਚੜੀ ਚੜਾਈ ਮੈਨੂੰ ਹਾਂ ਚੱਲ ਤੜਕੇ ਚ ਲਿ- ਲਿਆਉਣੀ ਆ।
ਹਾਂ ਬਸ ਫਿਰ ਮੇਰੀ ਗੱਲ ਸੁਣ, ਮੈਨੂੰ ਪਾਣੀ ਦੀ ਘੁੱਟ ਪਿਆ। ਹਾਂ ਕੋਈ ਨਹੀਂ, ਫੇਰ ਤੇ ਨਣਦ ਨਾਲ ਕਰਦੀ ਆਂ ਗੱਲ, ਉਹਨੂੰ ਕੱਢ ਬਾਹਰ ਵੱਡੀ ਉਹਨੂੰ ਹਮੈਤਣ ਜਿਹੜੀ ਬਣਦੀ ਹੈ ਕਿਸੇ ਦੀ।
ਲੈ,
ਹਾਂ ਮੈਨੂੰ ਲੈ ਮੇਰੀ ਬੇਇੱਜ਼ਤੀ ਕਰ ਜੂਗੀ, ਮਰ ਗਏ ਮੇਰੀ ਬੇਇੱਜ਼ਤੀ ਕਰਨ ਵਾਲੇ ਕੱਤੇ ਦੀ ਬਿਮਾਰੀ 'ਚ।
ਤੇਰੀ ਬੇਇੱਜ਼ਤੀ ਨਾ ਕਰਦੇ।
ਹਾਂ ਪਾਣੀ ਦੀ ਘੁੱਟ ਲਿਆ, ਠੰਡਾ ਜਿਹਾ ਲਈ ਪਾਣੀ।
ਚੰਗਾ, ਲੈ ਮੈਂ ਪਾਣੀ ਲਿਆਉਣੀ ਆ। ਚੰਗਾ।
ਹਾਂ ਨਾਲੇ ਉਹਦਾ ਗੇਟ ਖੜਕਾਇਆ, ਕਹਿ ਦੇ ਕਹ ਮੇਰੀ ਭਾਣਜੀ ਆ ਗਈ, ਨਿਕਲਣੀ ਬਾਹਰ ਕਹਿ।
ਚੰਗਾ। ਨਾ ਚੰਗਾ, ਬੰਦ ਕਰ।
ਹਾਂ ਲਿਆ ਲਿਆ ਪਾਣੀ ਲਿਆ।
ਪਾਣੀ ਲਿਆਵਾਂ ਕਿ ਬੰਦ ਕਰ ਬੰਦ ਕਰ ਦਈਏ?
ਹਾਂ।